ਘਰਾਂ ਦੇ ਵਿੱਚ ਹਰੇਕ ਦੇ ਐਸਡੀਓ ਨਹੀਂ ਹੁੰਦਾ। ਗਵਾਂਢੀਆਂ ਦੇ ਐਸਡੀਓ ਨੂੰ ਦੇਖ ਕੇ ਆਪਦੇ ਬੱਚੇ ਦੇ ਗਲ ਗੂਠਾ ਨਾ ਦਿਓ ਐਸਡੀਓ ਬਣਾਉਣ ਵਾਸਤੇ। ਉਹਨੂੰ ਦੇਸ਼ ਨਿਕਾਲਾ ਨਾ ਦਿਓ, ਰਾਜਸਥਾਨ ਦੀਆਂ ਜੇਲ੍ਹਾਂ ਸਿੱਟ ਦਿਓ ਜਾ ਕੇ। ਮੈਂ ਤਾਂ ਜੇਲ੍ਹ ਹੀ ਕਹੂੰਗਾ। ਲੱਕੜ ਦੇ ਫੱਟੇ ਜਾਂਦੇ ਨੇ ਜਿੱਥੇ ਪਾ ਦਿੰਦੇ ਨੇ, ਇੱਕੋ ਹੀ ਖਾਣਾ ਹੁੰਦਾ ਬਣਾ ਕੇ, ਇਹ ਪੀਜੀ ਹੈ ਜੀ। ਕਾਹਦਾ ਪੀਜੀ ਹੈ ਜੀ, ਜਿੱਥੇ ਅਣਮਨੁੱਖੀ ਤਸੱਦਦ ਹੁੰਦਾ। ਮੈਂ ਤਾਂ ਉਹਨਾਂ ਨੂੰ ਇਹ ਕਹੂੰਗਾ ਵੀ ਆਪਦੇ ਬੱਚੇ ਦੀ ਯੋਗਤਾ ਪਹਿਚਾਣੋ। ਅੱਕ ਦੇ ਬੂਟੇ ਨੂੰ ਰੰਗ ਰੰਗੀਲੇ ਗਮਲੇ ਚ ਲਾਉਣ ਨਾਲ ਅੰਬ ਨਹੀਂ ਲੱਗਦੇ ਹੁਣ, ਅੰਬਾਂ ਵਰਗੇ ਕੁਕੜੀਆਂ ਹੀ ਲੱਗਣਗੀਆਂ, ਅੰਬਾਂ ਵਰਗੇ ਹੁੰਦੇ ਨੇ। ਇਹ ਭੁਲੇਖੇ 'ਚ ਨਾ ਰਹੋ। ਬੋਰਡ ਪੰਜਾਬ ਵੀ ਨਹੀਂ ਮਾੜਾ, ਬੋਰਡ ਸੀਬੀਐਸਈ ਵੀ ਨਹੀਂ ਮਾੜਾ, ਆਈਸੀਐਸਈ ਵੀ ਨਹੀਂ ਮਾੜਾ। ਸਾਰੇ ਡੀਸੀ ਆਈਸੀਐਸਈ ਨਹੀਂ ਪੈਦਾ ਕਰ ਰਿਹਾ, ਸਾਰੇ ਐਸਐਸਪੀ ਸੀਬੀਐਸਈ ਤੋਂ ਨਹੀਂ ਪੈਦਾ ਹੁੰਦੇ ਤੇ ਸਾਰੇ ਪੀਐਨ ਪੰਜਾਬ ਬੋਰਡ ਨਹੀਂ ਪੈਦਾ ਕਰ ਰਿਹਾ। ਕਦੇ ਅੰਕੜਿਆਂ ਦੀ ਗੱਲ ਕਰੋਗੇ ਤਾਂ ਅੱਸੀ ਪਰਸੈਂਟ ਜਿਹੜੀ ਨੌਕਰੀਆਂ ਦੀ ਪਲੇਸਮੈਂਟ ਹੈ, ਉਹ ਪੰਜਾਬ ਸਕੂਲ ਸਿੱਖਿਆ ਬੋਰਡ।
ਬਿਲਕੁਲ, ਬਿਲਕੁਲ ਸਹੀ ਹੈ।